ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਉਹ ਖੇਤੀ ਤੇ ਜਾਣਕਾਰੀ ਦੇ ਰਿਹਾ ਜਿਹਤੇ ਆਪਣੀ ਸਰਕਾਰ ਵੱਲੋਂ ਸਤਾਰਾਂ ਲੱਖ ਰੁਪਈਆ ਪਰ ਏਕੜ ਤੇ ਸਬਸਿਡੀ ਵੀ ਹੈ। ਤੇ ਉਸ ਤੋਂ ਬਾਅਦ ਗੱਲ ਕਰੀਏ ਨੈਟ ਹਾਊਸ ਦੀ, ਜਿਵੇਂ ਪਹਿਲਾਂ poly house, net house, walking tunnel ਕਈ ਤਰ੍ਹਾਂ ਦੇ ਚੱਲਦੇ ਸੀ। ਇਸ ਟਾਈਮ ਜਿਹੜਾ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਚੱਲ ਰਿਹਾ ਉਹ ਨੈਟ ਹਾਊਸ ਚੱਲ ਰਿਹਾ। ਨੈਟ ਹਾਊਸ ਦੇ ਉੱਤੇ ਸਬਸਿਡੀ ਵੀ ਆ ਸਰਕਾਰ ਵੱਲੋਂ, ਤੇ ਆਪਾਂ ਇਸ ਦੇ ਵਿੱਚ ਸਬਸਿਡੀ ਨੂੰ ਛੱਡਦੇ ਹੋਏ ਆਪਾਂ ਗੱਲ ਕਰਨ ਲੱਗਿਆ ਵੀ ਖੀਰੇ ਦੀ ਫਸਲ ਇਸ ਦੇ ਵਿੱਚ ਕਿਵੇਂ ਉਗਾਈ ਜਾਂਦੀ ਆ ਤੇ ਇਹ ਖੀਰੇ ਦੀ ਫਸਲ ਆ ਜਿਹੜੀ ਇਹ ਕਦੋਂ ਉਗਾਈ ਗਈ ਆ। ਜੇ ਆਪਾਂ ਅੱਜ ਗੱਲ ਕਰੀਏ ਤਾਂ ਅੱਜ ਪੰਦਰਾਂ ਮਈ ਹੋ ਚੁੱਕੀ ਹੈ, ਤਾਂ ਗੱਲ ਕਰੀਏ ਤਾਂ ਇਹ ਫਸਲ ਚੌਦਾਂ ਅਪ੍ਰੈਲ ਦੀ ਲੱਗੀ ਹੋਈ ਆ। ਕਿਵੇਂ ਇਹ ਲਾਈ ਗਈ ਆ, ਕੀ ਕੀਤਾ ਗਿਆ, ਉਹ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਦਿੰਨੇ ਆ। ਦੇਖੋ ਜੀ, ਸਭ ਤੋਂ ਪਹਿਲਾਂ ਜ਼ਮੀਨ ਦੇ ਵਿੱਚ ਸਟਰਕਚਰ ਲੱਗਿਆ ਹੋਇਆ ਜਾਂ ਲਵਾਉਣਾ ਪੈਂਦਾ। ਉਸ ਤੋਂ ਬਾਅਦ ਬੈੱਡ ਪਾਉਣੇ ਪੈਂਦੇ ਨੇ ਤਿੰਨ ਫੁੱਟ ਚੌੜੇ। ਬੈੱਡਾਂ ਤੋਂ ਬਾਅਦ ਦੇ ਵਿੱਚ ਬੈੱਡਾਂ ਨੂੰ ਪੱਧਰ ਕਰਕੇ ਚੰਗੀ ਤਰ੍ਹਾਂ ਬਣਾ ਕੇ ਉਹਦੇ ਉੱਤੇ ਆਪਣੇ ਦੋ ਪੈਪ ਰੱਖਣੇ ਪੈਂਦੇ ਨੇ ਡ੍ਰਿਪ ਦੇ ਜੀ। ਡ੍ਰਿਪ ਦੇ ਪੈਪ ਰੱਖਣ ਤੋਂ ਬਾਅਦ ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ, ਜਿਵੇਂ ਆਪਾਂ ਮੰਨ ਲਓ ਵੀ ਅਪ੍ਰੈਲ ਦੇ ਵਿੱਚ ਬਿਜਾਈ ਇਸ ਦੀ ਕੀਤੀ ਗਈ ਆ, ਤੇ ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਲਗਭਗ ਡੇਢ ਫੁੱਟ ਦਾ ਫਾਸਲਾ, ਯਾਨੀ ਆਪਾਂ ਕਹਿ ਦਈਏ ਵੀ ਚੌਦਾਂ ਪੰਦਰਾਂ ਇੰਚ ਦਾ ਫਾਸਲਾ ਗਾ। ਚੌਦਾਂ ਪੰਦਰਾਂ ਦਾ ਨਹੀਂ, ਸੌਰੀ, ਅਠਾਰਾਂ ਇੰਚ ਦਾ, ਪੰਦਰਾਂ ਤੋਂ ਲੈ ਕੇ ਅਠਾਰਾਂ ਇੰਚ ਦਾ ਆਪਾਂ ਫਾਸਲਾ ਰੱਖ ਸਕਦੇ ਹਾਂ। ਇੱਕ ਬੈੱਡ ਦੇ ਉੱਤੇ ਦੋ ਲਾਈਨਾਂ ਆਉਂਦੀਆਂ ਨੇ ਜੀ। ਤੇ ਆਪਾਂ ਬੀਜ ਦੀ ਗੱਲ ਕਰੀਏ, ਉਸ ਤੋਂ ਬਾਅਦ ਇਹ ਜਿੱਕ ਜੈਕ ਸਿਸਟਮ ਨਾਲ ਲਾਇਆ ਗਿਆ। ਉਸ ਤੋਂ ਬਾਅਦ ਆਪਾਂ ਬੀਜ ਦੀ ਗੱਲ ਕਰੀਏ ਤਾਂ ਰਿਜ਼ਕਬਾਨ ਕੰਪਨੀ ਦਾ ਮਲਟੀ ਸਟਾਰ ਨਾਂ ਦੀ ਵੈਰਾਈਟੀ ਲਾਈ ਗਈ ਹੈ ਜੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਬਿਜਾਈ ਵੇਲੇ ਡੀਏਪੀ, ਸਾਰੇ ਤਰ੍ਹਾਂ ਦੇ ਖਾਦ ਮਿਲਾ ਕੇ ਤੇ ਬਾਕੀ ਅੱਠ ਕਿਲੋ ਮੈਕੋ ਰਾਜਾ ਪਾ ਕੇ ਇਸ ਦੀ ਬਿਜਾਈ ਕੀਤੀ ਗਈ ਆ। ਬਿਜਾਈ ਕਰਨ ਵੇਲੇ ਤਿੱਖਾ ਮੂੰਹ ਆ ਜਿਹੜਾ ਬੀਜ ਦਾ ਉਹ ਹਮੇਸ਼ਾ ਥੱਲੇ ਵੱਲ ਨੂੰ ਰੱਖਣਾ, ਤੇ ਬਿਜਾਈ ਕਰਨ ਵੇਲੇ ਨਾਲ ਥੋੜੀ ਕਾਰਬੋਫਰਾਨ ਦੀ ਚੁੰਡੀ ਨਾਲ ਪਾਈ ਗਈ ਆ ਤਾਂ ਕਿ ਜੇ ਕਿਸੇ ਪ੍ਰਕਾਰ ਦਾ ਕੋਈ ਜੀਵ ਜੰਤੂ ਹੋਵੇ ਉਹ ਆਪਣੇ ਬੀਜ, ਇਹ ਮਹਿੰਗਾ ਹੁੰਦਾ ਬੀਜ, ਤੇ ਨੁਕਸਾਨ ਨਾ ਕਰ ਸਕੇ।
ਉਸ ਤੋਂ ਬਾਅਦ ਜਰਮੀਨੇਸ਼ਨ ਹੋਣ ਤੋਂ ਬਾਅਦ ਸੁੰਡੀ ਦਾ ਤੇ ਤੇਲੇ ਦਾ ਤੇ ਮੱਛਰ ਦਾ ਕਾਫੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਜੇਕਰ ਸੁੰਡੀ ਆਉਂਦੀ ਹੈ ਤਾਂ ਕੋਈ ਹਲਕੀ ਐਮਾਮੈਂਟੀਨ ਬੈਂਜੋਏਟ ਵਗੈਰਾ ਦੀ ਸਪਰੇਅ ਕੀਤੀ ਜਾਂਦੀ ਹੈ। ਜੇਕਰ ਤੇਲਾ ਆਉਂਦਾ ਤਾਂ ਤੇਲੇ ਲਈ ਕਰਨੀ ਪੈਂਦੀ ਆ ਅਮੀਡਾ, ਜਿਹੜੇ ਚ ਅਮੀਡਾ ਕਲੋਰੋਪ੍ਰਾਈਡ ਟੈਕਨੀਕਲ ਹੁੰਦਾ ਸਤਾਰਾਂ ਪੈਂਹਠ ਅੱਠ, ਤਾਂ ਉਸ ਨੂੰ ਆਪਾਂ ਪੰਦਰਾਂ ਐਮ ਐਲ ਪਰ ਟੈਂਕੀ ਦੀ ਪਾ ਕੇ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਮੇਨ ਇਹਦੇ ਵਿੱਚ ਸਭ ਤੋਂ ਵੱਡਾ ਮਿਹਨਤ ਵਾਲਾ ਕੰਮ ਹੁੰਦਾ ਬੇਲ ਨੂੰ ਬੰਨਣਾ। ਜਦੋਂ ਬੇਲ ਲਗਭਗ ਅੱਠ ਨੌ ਇੰਚ ਦੀ ਹੋ ਜਾਂਦੀ ਆ ਤਾਂ ਉਸ ਤੋਂ ਬਾਅਦ ਤਾਗੇ ਦਾ ਇਸ ਤਰ੍ਹਾਂ ਇਹਦੇ ਉੱਤੇ ਬਲ ਪਾ ਕੇ ਤਾਂ ਉੱਪਰ ਚਾੜੀ ਜਾਂਦੀ ਆ। ਜੇ ਗੱਲ ਕਰੀਏ ਤਾਂ ਇਹ ਕਿੰਨੇ ਟਾਈਮ 'ਚ ਪਹਿਲੀ ਤੜਾਈ ਦੇ ਦਿੰਦੀ ਆ, ਜੇ ਆਪਾਂ ਗੱਲ ਕਰੀਏ ਤਾਂ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਇਹ ਪਹਿਲੀ ਤੜਾਈ ਆਪਾਂ ਨੂੰ ਦੇ ਦਿੰਦੀ ਆ। ਜੇਕਰ ਇਸ ਦੇ ਉੱਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਆਉਂਦੀਆਂ ਨੇ ਤੇ ਕੀ-ਕੀ ਖੁਰਾਕਾਂ ਦੇਣੀਆਂ ਪੈਂਦੀਆਂ ਨੇ ਇਸ ਨੂੰ, ਕਿਉਂਕਿ ਇਹ ਬੇਲ ਕਾਫੀ ਝਾੜ ਦਿੰਦੀ ਆ, ਇਸ ਨੂੰ ਕਾਫੀ ਖੁਰਾਕ ਦੀ ਲੋੜ ਹੁੰਦੀ ਆ। ਇਸ ਨੂੰ magnesium sulphate, zinc, boron, calcium, humic acid, seaweed, amino acid, ਕਾਫੀ ਤਰ੍ਹਾਂ ਦੀਆਂ ਜਿੰਨੇ ਵੀ ਤੱਤ ਹੁੰਦੇ ਨੇ, ਸਾਰੇ ਤੱਤ ਨੇ ਜਿਹੜੇ ਉਹ ਬਦਲ-ਬਦਲ ਕੇ ਆਪਾਂ ਉਹਨਾਂ ਦੀ ਡੋਜ਼ ਹੁੰਦੀ ਆ। ਜਿਵੇਂ ਆਪਾਂ ਮੰਨ ਲਓ ਵੀ ਹੁਮਿਕ ਐਸਿਡ ਆ ਇੱਕ ਕਿਲੋ ਪਰ ਏਕੜ ਦਾ ਆਪਾਂ ਡ੍ਰਿਪ ਰਾਹੀਂ ਦੇ ਸਕਦੇ ਹਾਂ, ਕਿਉਂਕਿ ਇਹ ਤਾਂ ਸਾਰਾ ਡ੍ਰਿਪ ਰਾਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਆਪਾਂ ਇਸ ਨੂੰ ਜਿਵੇਂ ਮੈਕੋਰਾਜਾ ਪਾਊਡਰ ਫਾਰਮ ਦੇ ਵਿੱਚ ਆਉਂਦਾ ਤਾਂ ਮੈਕੋਰਾਜਾ ਵੀ ਦੇ ਸਕਦੇ ਹਾਂ। ਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਕੈਲਸ਼ੀਅਮ ਨਾਈਟ੍ਰੇਟ ਜਾਂ ਮੈਗਨੀਸ਼ੀਅਮ ਸਲਫੇਟ ਆਪਾਂ ਦੇ ਸਕਦੇ ਹਾਂ। ਉਸ ਤੋਂ ਬਾਅਦ ਦੇਖੋ ਜੀ, ਇਹ ਲਗਭਗ ਫਲ ਚੱਕ ਰਹੀ ਹੈ ਜੀ, ਆਪਾਂ ਤੁਹਾਨੂੰ ਦਿਖਾਈਏ। ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਲਗਭਗ ਹਰ ਇੱਕ ਬੇਲ ਦੇ ਉੱਤੇ ਜੇ ਅਸੀਂ ਇਸ ਟਾਈਮ ਤੁਹਾਨੂੰ ਦਿਖਾਉਂਦੇ ਆ ਤਾਂ ਲਗਭਗ ਸੋਲਾਂ ਸਤਾਰਾਂ ਪੀਸ ਹਰ ਬੇਲ ਦੇ ਉੱਤੇ ਲੱਗੇ ਹੋਏ ਨੇ। ਇਹ ਬਲਕਿ ਹਜੇ ਜੇ ਦੇਖਿਆ ਜਾਵੇ ਤਾਂ ਇੱਕ ਮਹੀਨੇ ਦੀ ਬੇਲ ਹੋਈ ਆ। ਜਿਵੇਂ ਮੈਂ ਤੁਹਾਨੂੰ ਦੱਸੀ ਆ ਵੀ ਪਹਿਲੀ ਤੜਾਈ ਇਸ ਦੀ ਪੈਂਤੀ ਤੋਂ ਚਾਲੀ ਦਿਨਾਂ ਤੇ ਹੋ ਜੂਗੀ, ਪੱਕਾ ਹੋ ਜੂਗੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਦੇਖੋ ਜੀ, ਮੈਂ ਦੂਸਰੀ ਬੇਲ ਤੇ ਤੁਹਾਨੂੰ ਦਿਖਾਉਣ ਲੱਗਿਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ। ਜਿਹੜੇ ਆਪਾਂ ਨੂੰ ਪੀਸ ਵਧੀਆ ਬਣੇ ਹੋਏ ਦਿਖਦੇ ਨੇ ਉਹ ਵੀ ਲਗਭਗ ਉੱਨੀ ਨੇਗੇ, ਪਰ ਇਸ ਤੋਂ ਵੀ ਜ਼ਿਆਦਾ ਨੇ।
ਇਹਦੇ ਉੱਤੇ ਆਪਾਂ ਧਿਆਨ ਕਿਸ ਕਿਸ ਚੀਜ਼ ਦਾ ਰੱਖਣਾ? ਦੇਖੋ ਜੀ, ਸੁੰਡੀ ਇਹ ਤੇ ਮਾੜੀ ਮੋਟੀ ਆਉਂਦੀ ਹੈ, ਐਮਾਮੈਂਟਿਨ ਬੈਂਜੋਏਟ ਤੁਸੀਂ ਨਾਂ ਦੀ ਦਵਾਈ ਆਉਂਦੀ ਹੈ ਪੰਜ ਪਰਸੈਂਟ, ਜਾਂ ਤੁਸੀਂ ਕੋਰਾਜਨ ਦਸ ਐਮ ਐਲ ਪਰ ਟੈਂਕੀ ਦੀ ਪਾ ਕੇ ਸਪਰੇਅ ਕਰ ਸਕਦੇ ਹੋ, ਜਾਂ ਇਸ ਨੂੰ ਆਪਾਂ ਵੀਹ ਗ੍ਰਾਮ ਪਰ ਟੈਂਕੀ ਦੀ ਪਾ ਕੇ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਜਿਵੇਂ ਤੁਹਾਨੂੰ ਤੇਲੇ ਤੇ ਮੱਛਰ ਵਾਸਤੇ ਦੱਸਿਆ ਮੈਂ ਅਮੀਡਾ, ਉਸ ਨੂੰ ਵੀ ਆਪਾਂ ਪੰਦਰਾਂ ਐਮ ਐਲ ਟੈਂਕੀ ਦੀ ਪਾ ਕੇ ਸਪਰੇਅ ਕਰ ਸਕਦੇ ਹਾਂ, ਜਾਂ ਫਿਰ ਵਿੱਚ ਦੀ ਆਪਾਂ ਪੰਜਾਹ ਐਮ ਐਲ ਪਰ ਟੈਂਕੀ ਦੀ ਪਾ ਕੇ ਮੈਲਾਥੀਨ ਦੀ ਇਸ ਦੇ ਉੱਤੇ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਗੱਲ ਕਰੀਏ ਫੰਗਸ ਲਈ, ਜੇਕਰ ਮੇਨ ਬਿਮਾਰੀ ਇਸ ਦੇ ਉੱਤੇ ਡੌਨੀ ਆਉਂਦੀ ਹੈ, ਇਸ ਟਾਈਮ ਡੌਨੀ ਆਉਣ ਦੇ ਬਹੁਤ ਘੱਟ ਚਾਂਸ ਹੁੰਦੇ ਨੇ, ਤਾਂ ਡੌਨੀ ਲਈ ਆਪਾਂ ਨੇ ਚਾਲੀ ਗ੍ਰਾਮ ਐਕਰੋਬਿਟ ਤੇ ਅੱਸੀ ਗ੍ਰਾਮ ਪੋਲੀਰਾਮ ਪਾ ਕੇ ਦੋਨਾਂ ਦੀ ਮਿਕਸ ਕਰਕੇ ਸਪਰੇਅ ਕਰਨੀ ਹੁੰਦੀ ਆ। ਉਸ ਤੋਂ ਬਾਅਦ ਇਸ ਦੇ ਉੱਤੇ ਆਪਾਂ ਗੱਲ ਕਰੀਏ ਤਾਂ ਨਿੰਮੋ ਆਇਲ ਦੀ ਵੀ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ, ਤਾਂ ਕਿ ਉਸ ਦੇ ਨਾਲ ਪੱਤੇ ਨੇ ਜਿਹੜੇ ਥੋੜੇ ਕੜਵੇ ਹੋ ਜਾਂਦੇ ਨੇ, ਤਾਂ ਕੋਈ ਤੇਲੇ ਵਗੈਰਾ ਦਾ ਅਟੈਕ ਇਸ ਦੇ ਉੱਤੇ ਬਹੁਤ ਘੱਟ ਹੋਣ ਦੇ ਚਾਂਸ ਹੁੰਦੇ ਨੇ। ਇਸ ਤਰ੍ਹਾਂ ਅਸੀਂ ਕਾਫੀ ਤਰ੍ਹਾਂ ਦੀਆਂ ਇਸ ਦੇ ਉੱਤੇ ਦਵਾਈਆਂ ਨੇ, ਅੱਗੇ ਤੁਹਾਨੂੰ ਦੱਸਾਂਗੇ ਵੀ ਇਸ ਨੂੰ ਆਪਾਂ ਡ੍ਰਿਪ ਰਾਹੀਂ ਕੀ ਕੀ ਦੇਣਾ ਤੇ ਕਿੰਨੀ ਆਪਾਂ ਇੱਕ ਦਿਨ ਦੀ ਤੋੜ ਦਿੰਦੇ ਆ। ਇਹ ਸਾਰੀ ਡਿਟੇਲ ਤੁਹਾਨੂੰ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਆਪਾਂ ਦੇਵਾਂਗੇ। ਇਸ ਟਾਈਮ ਆਪਾਂ ਤੁਹਾਨੂੰ ਬਸ ਫਸਲ ਦਿਖਾ ਰਹੇ ਹਾਂ, ਤੁਸੀਂ ਦੇਖੋ ਤੁਹਾਨੂੰ ਕਿਵੇਂ ਫਸਲ ਲੱਗੀ। ਇਹ ਇਹ ਫਸਲ ਲਗਭਗ ਇੱਕ ਮਹੀਨੇ ਦੀ ਆ, ਯਾਨੀ ਇੱਕ ਮਹੀਨਾ ਇੱਕ ਦਿਨ ਦੀ ਆ। ਤੇ ਉਸ ਤੋਂ ਬਾਅਦ ਇਸ ਦੇ ਉੱਤੇ ਆਪਾਂ ਡ੍ਰਿਪ ਦੇ ਰਾਹੀਂ ਕੀ ਕੀ ਖੁਰਾਕ ਦੇਣੀ ਆ। ਇਸ ਦੀ ਸਭ ਤੋਂ ਪਹਿਲੀ ਗੱਲ ਕੀ ਆ ਨਾ, ਜਦੋਂ ਬੰਨਣੀ ਹੁੰਦੀ ਆ, ਬੰਨਣ ਤੋਂ ਬਾਅਦ, ਬੇਲ ਬੰਨਣ ਤੋਂ ਬਾਅਦ ਇਸ ਦੇ ਪੱਤੇ ਕੱਟਣੇ ਹੁੰਦੇ ਨੇ। ਜਿਹੜੇ ਪੱਤੇ ਮਲਚਿੰਗ ਦੇ ਨਾਲ ਲੱਗਦੇ ਨੇ ਤਾਂ ਉਹਨਾਂ ਦੀ ਕਟਿੰਗ ਕਰਨੀ ਬਹੁਤ ਜ਼ਰੂਰੀ ਆ। ਕਈ ਵੀਰਾਂ ਦੇ ਫੋਨ ਆਉਣਗੇ ਕਿ ਇਹ ਵੈਰਾਈਟੀ ਓਪਨ ਦੇ ਵਿੱਚ ਵੀ ਲੱਗ ਸਕਦੀ ਆ। ਇਹ ਵੈਰਾਈਟੀ ਓਪਨ ਦੇ ਵਿੱਚ ਬਿਲਕੁਲ ਨਹੀਂ ਲੱਗ ਸਕਦੀ। ਕਈ ਕੰਪਨੀਆਂ ਦੇ ਹੋਰ ਆਉਂਦੇ ਨੇ, ਉਹ ਨੌਵੇਂ ਮਹੀਨੇ ਦੇ ਵਿੱਚ ਸੀਡਲੈਸ ਹੁੰਦੇ ਤਾਂ ਡੁਪਲੀਕੇਟ ਹੀ ਨੇ, ਪਿਓਰ ਸੀਡਲੈਸ ਤਾਂ ਹੁੰਦੇ ਨਹੀਂ ਇਹਨਾਂ ਵਰਗੀ ਕੁਆਲਿਟੀ ਵਾਲੇ। ਤਾਂ ਉਹ ਕਈ ਕੰਪਨੀਆਂ ਦੇ ਆਉਂਦੇ ਨੇ, ਇਹਨਾਂ ਦਾ ਵੀ ਓਪਨ ਦੇ ਵਿੱਚ ਲੱਗਣ ਵਾਲਾ ਆਉਂਦਾ, ਤਾਂ ਉਹ ਓਪਨ ਦੇ ਵਿੱਚ ਵੀ ਲੱਗ ਜਾਂਦਾ। ਉਸ ਨੂੰ ਓਪਨ ਦੇ ਵਿੱਚ ਆਪਾਂ ਬੇਲਾਂ ਜਿਵੇਂ ਧਰਤੀ ਦੇ ਉੱਤੇ ਵੀ ਡੇ ਕੇ, ਜੇਕਰ ਜ਼ਿਆਦਾ ਝਾੜ ਲੈਣਾ ਤਾਂ ਤੁਸੀਂ ਸਰੀਏ ਦਾ ਜਾਂ ਬਾਂਸ ਦਾ ਸਟਰਕਚਰ ਬਣਾ ਕੇ ਉਸ ਦੇ ਉੱਤੇ ਚਾੜ ਕੇ ਤੁਸੀਂ ਖੀਰੇ ਦੀ ਖੇਤੀ ਕਰ ਸਕਦੇ ਹੋ। ਇਸ ਤਰ੍ਹਾਂ ਕਾਫੀ ਗੱਲਾਂ ਨੇ, ਇਹਨਾਂ ਬਾਰੇ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਤੇ ਇਹਦੇ ਵਿੱਚ ਸਾਡਾ ਮਤਲਬ ਇਹੀ ਸੀਗਾ ਵੀ ਤੁਸੀਂ ਵੀ ਇਸ ਤਰ੍ਹਾਂ ਕੋਈ ਨਵਾਂ ਕੰਮ ਕਰੋ ਝੋਨਾ ਕਣਕ ਨੂੰ ਛੱਡ ਕੇ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਫਿਰ ਵੀ ਤੁਸੀਂ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਜਦੋਂ ਨਵੀਂ ਵੀਡੀਓ ਪਾਈਏ ਤਾਂ ਤੁਹਾਡੇ ਲਵੇ ਪਹੁੰਚ ਜਾਵੇ, ਤੇ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ। ਧੰਨਵਾਦ।